ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੁਕਰਾਨਾ ਤਾਂ ਨਹੀਂ ਕਰ ਸਕੇ, ਕਿਉਂਕਿ ਇਹ ਬੱਚਾ ਬਾਅਦ ਵਿੱਚ ਪੈਦਾ ਹੋਇਆ ਹੈ। ਸੰਗਤ ਦਿੱਲੀ ਦੀ ਧਰਤੀ ਤੇ ਚੱਲੀ ਹੈ, ਪੁੱਤਰ ਨੂੰ ਲੈ ਕੇ ਚੱਲ ਮਾਤਾ ਸੁੰਦਰੀ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ ਤੇ ਨਾਲ ਸ਼ੁਕਰਾਨਾ। ਮਾਈ ਨੇ, ਮਾਤਾ ਨੇ ਆਸਾ ਕੀ ਵਾਰ ਦੀ ਚੌਂਕੀ ਲਾਈ ਤੇ ਪੰਜ ਸਾਲ ਦਾ ਬੱਚਾ ਪਿੱਛੇ ਬੈਠਾ ਮਾਤਾ ਦੇ ਨਾਲ ਕੁਝ ਉੱਚੀ ਉੱਚੀ ਸ਼ਲੋਕ ਬੋਲੇ ਪਿਆ। ਤੇ ਮਾਤਾ ਸੁੰਦਰੀ ਜੀ ਨੇ ਬੱਚੇ ਦੀ ਬਾਂਹ ਪਕੜੀ ਸਰਦਾਰ ਜੱਸਾ ਸਿੰਘ ਦੀ, ਕਹਿਣ ਲੱਗੇ ਉਹਦੇ ਮਾਮੇ ਨੂੰ, ਭਾਈ ਬਾਗ ਸਿੰਘ, ਇਹ ਬੱਚਾ ਤੁਸੀਂ ਸਾਨੂੰ ਕਿਉਂ ਨਹੀਂ ਦੇ ਜਾਂਦੇ? ਕੁਝ ਕੁ ਸਮਾਂ ਸਾਨੂੰ ਦੇ ਦਿਓ। ਏਡੀ ਸੋਹਣੀ ਇਹਦੀ ਆਵਾਜ਼, ਮਾਂ ਇਹਦੀ ਕੀਰਤਨ ਕਰਦੀ ਹੈ। ਤੇ ਗੁਰਮੁਖੋ ਉਸ ਵੇਲੇ ਮਾਂ ਦਾ ਰੋਮ ਰੋਮ ਖਿੜ ਗਿਆ ਕਿ ਮੇਰੇ ਪੁੱਤਰ ਦੀ ਬਾਂਹ ਮਾਤਾ ਸੁੰਦਰੀ ਜੀ ਨੇ ਪਕੜ ਲਈ ਹੈ, ਭਾਵੇਂ ਇਹਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਿਹਦੀ ਬਾਂਹ ਮਾਂ ਸੁੰਦਰੀ ਨੇ ਪਕੜ ਲਈ, ਹੁਣ ਇਹਨੂੰ ਕਦੀ ਤੱਤੀ ਵਾਹ ਨਹੀਂ ਲੱਗੇ।